ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਅੱਡਾ ਚੌਲਾਂਗ ਵਿਖੇ ਲੋਕਾਂ ਵੱਲੋਂ ਖਰੀਦੀ ਗਈ ਪੁੱਡਾ ਅਪਰੂਵ ਕਲੋਨੀ ਵਿੱਚ ਪਲਾਟਾਂ ਤੇ ਨਿਹੰਗ ਸਿੰਘਾਂ ਵੱਲੋਂ ਕਬਜ਼ਾ ਕਰਨ ਦੀ ਨੀਅਤ ਨਾਲ ਲੋਕਾਂ ਨੂੰ ਜ਼ਬਰੀ ਪਲਾਟ ਖਾਲੀ ਕਰਨ ਦੀ ਕੋਸ਼ਿਸ਼ ਕਰ ਰਹੇ ਵਿਅਕਤੀਆਂ ਤੇ ਕਾਰਵਾਈ ਨਾ ਕਰਨ ਤੇ ਲੋਕਾਂ ਨੇ ਥਾਣੇ ਦੇ ਅੰਦਰ ਕਿਸਾਨ ਜਥੇਬੰਦੀਆਂ ਦੀ ਮਦਦ ਨਾਲ ਲਾਇਆ ਧਰਨਾ। ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਮੌਕੇ ਵੱਖ-ਵੱਖ ਪੀੜਤਾਂ ਨੇ ਪਲਾਂਟਾਂ ਵਿੱਚ ਆਏ ਨਿਹੰਗ ਸਿੰਘਾਂ ਦੀ ਵੀਡੀਓ ਵੀ ਪੁਲਿਸ ਅਤੇ ਪੱਤਰਕਾਰਾਂ ਨੂੰ ਮੁਹੱਈਆ ਕਰਵਾਈ ਅਤੇ ਕਿਹਾ ਕਿ ਸਾਨੂੰ ਕਈ ਵਾਰ ਨਿਹੰਗ ਸਿੰਘਾਂ ਵੱਲੋਂ ਆਪਣੇ ਹੀ ਪਲਾਟਾਂ ਵਿੱਚੋਂ ਬਾਹਰ ਕੱਢਣ ਲਈ ਯਤਨ ਕੀਤੇ ਗਏ ਅਤੇ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਹਨ, ਜਿਸ ਦੀ ਵੀਡੀਓ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ, ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋਈ। ਮਜਬੂਰੀ ਵਿੱਚ ਸਾਨੂੰ ਕਿਸਾਨ ਜਥੇਬੰਦੀਆਂ ਦਾ ਸਾਥ ਲੈ ਕੇ ਥਾਣੇ ਦੇ ਅੰਦਰ ਧਰਨਾ ਲਗਾ ਦਿੱਤਾ ਹੈ ਤੇ ਇਹ ਧਰਨਾ ਉਨੀ ਦੇਰ ਜਾਰੀ ਰਹੇਗਾ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ।
ਗੈਂਗਸਟਰਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ਾ ਤਸਕਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੰਡੂ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁੱਕੀ ਤਿੱਕੀ ਚੱਕ ਦਿਆਂਗੇ, ਤੁੱਕੀ ਤਿੱਕੀ ਚੱਕ ਦਿਆਂਗੇ। ਜੋ ਬੋਲੇ ਸੋ ਨਿਹਾਲ।
ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ। ਆਹ ਜਿਹੜੇ ਲੋਕਾਂ ਨੇ 92 ਜਿਤਾਏ ਸੀ ਤੇ ਬਦਲਾਵ ਲਿਆਉਣਾ ਸੀ, ਆਹ ਚਾਹ ਲੈ ਗਿਆ ਆ। ਆਹ ਸਾਰੇ ਚਲਾਂਗ ਸਤਿਗੁਰ ਕਲੋਨੀ ਦੇ ਨਿਵਾਸੀ ਆ। ਉਹ ਕਲੋਨੀ ਜਿਹੜੀ ਪੁੱਡਾ ਅਪਰੂਵਡ ਆ। ਤੇ ਹੁਣ ਇੱਕ ਬਦਮਾਸ਼ ਟਾਈਪ ਬੰਦਾ ਆਇਆ ਜਿਹੜਾ ਰਫਲਾਂ ਲੈ ਕੇ ਜਾਂਦਾ, ਤਲਵਾਰਾਂ ਲੈ ਕੇ ਜਾਂਦਾ, ਤੇ ਇਸੇ ਸਰਕਾਰ ਨੇ ਉਹਨੂੰ ਗਨਮੈਨ ਦਿੱਤੇ ਹੋਏ ਆ ਵੀ ਉਹ ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰੇ। ਪੁੱਡਾ ਅਪਰੂਵਡ ਕੇ ਕਲੋਨੀ 'ਚ ਜਾ ਕੇ ਕਹਿੰਦਾ ਵੀ ਇਹ ਪਲਾਟ ਮੇਰੇ ਆ ਤੇ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਦੀ ਡਿਮਾਂਡ ਕਰਦਾ। ਉਹਦੇ ਵਿਰੁੱਧ ਜਿਹੜਾ ਮੋਰਚਾ ਆ, ਸਾਡਾ ਵੀਰ ਜਸਵਿੰਦਰ ਸਿੰਘ, ਬੀਬੀ ਸੁਖਵਿੰਦਰ ਕੌਰ ਤੇ ਕੁਲਵਿੰਦਰ ਸਿੰਘ, ਉਹਨਾਂ ਦੀ ਅਗਵਾਈ 'ਚ ਅਸੀਂ ਮੋਰਚਾ ਇਹ ਲਾਤਾ। ਤੇ ਜਦੋਂ ਤੱਕ ਉਸ ਹੁੱਲੜਬਾਜ਼ ਤੇ ਪਰਚਾ ਨਹੀਂ ਹੁੰਦਾ, ਇਹ ਜਿਹੜਾ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ ਉਹ ਵੀਡੀਓ ਵੀ ਸਾਡੇ ਕੋਲ ਆ, ਜਿੱਥੇ ਜਾ ਕੇ ਉਹ ਕਿਰਪਾਨ ਲੈ ਕੇ ਜਾਂਦਾ, ਅਸਲਾ ਲੈ ਕੇ ਜਾਂਦਾ, ਇੱਕ ਗਨਮੈਨ ਜਿਹੜਾ ਉਹਨੂੰ ਦਿੱਤਾ ਸਰਕਾਰ ਨੇ ਲੈ ਕੇ ਜਾਂਦਾ ਤੇ ਜਾ ਕੇ ਭੋਲੇ ਭਾਲੇ ਲੋਕਾਂ ਨੂੰ ਡਰਾਉਂਦਾ। ਇੰਨੀ ਦਹਿਸ਼ਤ ਪਾਈ ਹੋਈ ਆ ਵੀ ਆ ਭੈਣਾਂ ਦੱਸਦੀਆਂ ਆ ਕਿ ਅਸੀਂ ਡਰਦੀਆਂ ਰਾਤ ਕਲੋਨੀ ਚੋਂ ਬਾਹਰ ਨਹੀਂ ਨਿਕਲਦੀਆਂ, ਸਾਨੂੰ ਟਿੱਚਰਾਂ ਕਰਦਾ, ਗਾਲਾਂ ਕੱਢਦਾ। ਤੇ ਅਸੀਂ ਜਦ ਤੱਕ ਉਸ ਬੰਦੇ ਦੇ ਵਿਰੁੱਧ ਕਾਰਵਾਈ ਨਹੀਂ ਹੁੰਦੀ, ਇਹ ਮੋਰਚਾ ਜਾਰੀ ਰਹੂ।
ਕੀ ਥਾਣੇ ਦੇ ਵਿੱਚ ਤੁਸੀਂ ਅੱਜ ਘਿਰਾਓ ਕੀਤਾ ਥਾਣੇ ਦਾ, ਥਾਣੇ ਦੇ ਵਿੱਚ ਪਹਿਲਾਂ ਕੋਈ ਕੰਪਲੇਂਟ ਕੀਤੀ ਹੈ ਇਹਨਾਂ ਨੇ?
ਮੈਂ ਕਹਿੰਦਾ ਜੀ, ਕੰਪਲੇਂਟ ਛੱਡ ਕੇ ਵੀਡੀਓ ਐਸਐਸਪੀ ਸਾਹਿਬ ਨੂੰ ਦਿੱਤੀ ਆ, ਐਸਐਚਓ ਸਾਹਿਬ ਨੂੰ ਦਿੱਤੀ ਆ, ਸਵੇਰ ਦੀ ਗੱਲ ਚੱਲ ਰਹੀ ਆ, ਦਰਖਾਸਤ ਦਿੱਤੀ ਆ। ਉਹ ਤੇ ਥਾਣੇ ਦੇ ਵਿੱਚ ਆਏ ਗਾਲਾਂ ਕੱਢ ਕੇ ਗਿਆ ਆ ਤੇ ਉਹਨੂੰ ਕੋਈ ਰੋਕ ਨਹੀਂ ਸਕਿਆ। ਜਿਹਨੂੰ ਸਰਕਾਰ ਨੇ ਗਨਮੈਨ ਦਿੱਤੇ, ਉਹਨੂੰ ਡੱਕੂ ਕੌਣ? ਅਸੀਂ ਤੇ ਇਹ ਕਹਿੰਦੇ ਵੀ ਸਾਨੂੰ ਉਸ ਅਧਿਕਾਰੀ ਦਾ ਨਾਂ ਦੱਸੋ ਜਿਹਨੇ ਇਸ ਕਬਜ਼ਾਧਾਰੀ ਨੂੰ ਗਨਮੈਨ ਦਿੱਤੇ ਆ, ਤੇ ਉਸ ਅਧਿਕਾਰੀ ਦਾ ਸਿਆਪਾ ਵੀ ਅਸੀਂ ਨਾਲ ਹੀ ਕਰੀਏ।
ਮੈਂ ਸਤਿਗੁਰੂ ਨਗਰ ਕਲੋਨੀ ਦੇ ਵਿੱਚ ਰਹਿਣ ਵਾਲੀ ਹਾਂ। ਸਾਡੀ ਆਪਣੀ ਕੋਠੀ ਆ ਤੇ ਉਹ ਕਲੋਨੀ 'ਚ ਆ ਕੇ ਨਿਹੰਗ ਸਿੰਘ ਮਾੜਾ ਚੰਗਾ ਬੋਲਦੇ ਆ, ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ ਤੇ ਅਸੀਂ ਇਹਨਾਂ ਤੋਂ ਸਾਨੂੰ ਬਹੁਤ ਡਰ ਲੱਗਦਾ ਵਾ। ਪਰ ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਕਲੋਨੀ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਿਆ ਹੋਇਆ, ਉਹ ਨਿਹੰਗ ਸਿੰਘ ਆ ਕੇ ਕਬਜ਼ਾ ਕਰਨ ਦੇ ਉੱਪਰ ਜੀ। ਅਸੀਂ 2 ਸਾਲ ਹੋ ਗਏ ਨੇ ਜੀ ਉਹਦੇ ਵਿੱਚ ਭਰਤੀ ਪਾ ਕੇ ਹੁਣ ਨੀਹਾਂ ਕੱਢ ਕੇ ਛੱਡਿਆ ਹੋਇਆ ਸੀ। ਹੁਣ ਜਦੋਂ ਅਸੀਂ ਉੱਪਰ ਅਨਸਾਰੀ ਕਰਨ ਲੱਗੇ ਆ, ਸਾਨੂੰ ਆ ਕੇ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦੇ, ਸਾਡਾ ਪਲਾਟ ਹੈ ਜੀ ਇਹ। ਉਹ ਇਹਦੇ ਵਿੱਚੋਂ ਕੋਈ ਵੀ ਉਹਦੇ ਉੱਤੇ ਕੋਈ ਇਹੋ ਜਿਹੀ ਸਟੇ ਨਹੀਂ ਲੱਗੀ ਹੋਈ ਵੀ ਜਿਹੜੀ ਅਸੀਂ ਉਹ ਪ੍ਰੂਫ ਕਰ ਸਕੇ ਆ। ਉਹ ਡਰਦੇ ਮਾਰੇ ਇੱਥੋਂ ਦੌੜ ਗਏ, ਅਸੀਂ ਆਪਣਾ ਥਾਣੇ ਦੇ ਵਿੱਚ ਬੈਠੇ ਹੋਏ ਆ। ਭਾਜੀ, ਉਹ ਲੁੱਟਾਂ ਮਾਰਾਂ ਖੋਹਾਂ ਜੋ ਵੀ ਸਭ ਕੁਝ ਕਰਦੇ ਆ ਜੀ ਉਹ। ਠੀਕ ਹੈ ਜੀ, ਅਸੀਂ ਆਪਣੀ ਆਵਾਜ਼ ਉਠਾਈ ਹੈ, ਅਸੀਂ ਆਪਣੀ ਆਵਾਜ਼ ਉਠਾਉਂਦੇ ਰਵਾਂਗੇ ਅੱਗੇ ਵਾਸਤੇ। ਵਾਹਿਗੁਰੂ ਜੀ ਕਾ।
ਕਲੋਨੀ ਵਿੱਚ ਰਹਿ ਰਿਹਾ ਜਿੱਥੇ ਮਤਲਬ ਇਹ ਕਾਂਡ ਹੋਇਆ ਜੀ, ਸਤਿਗੁਰ ਨਗਰ ਕਲੋਨੀ ਅੱਡਾ ਚਲਾਂਗ ਦੇ ਵਿੱਚ। ਮੇਰਾ ਵੀ ਇਸ ਬੰਦੇ ਨੇ ਪਲਾਟ 'ਤੇ ਕਬਜ਼ਾ ਕੀਤਾ ਹੋਇਆ। ਮੈਂ ਬੜੇ ਪੈਸੇ ਇਕੱਠੇ, ਥੋੜ੍ਹੇ ਗਰੀਬ ਬੰਦਾ ਹੈਗਾ ਮੈਂ, ਬੜੇ ਵਿਆਜੀ ਚੱਕ ਕੇ ਮੈਂ ਪਲਾਟ ਲਿਆ ਹੋਇਆ ਜੀ। ਮੇਰੀਆਂ ਅੱਧੀਆਂ ਨੀਹਾਂ ਭਰੀਆਂ, ਅੱਧੀਆਂ ਨਹੀਂ ਭਰੀਆਂ, ਭਰਤੀ ਪਾਈ, ਅੱਧੀ ਵਿੱਚ ਰਹਿ ਗਈ। ਇਸ ਬੰਦੇ ਨੇ ਮੈਨੂੰ ਦਬਕਾ ਮਾਰ ਕੇ ਪਹਿਲਾਂ 2 ਸਾਲ ਪਹਿਲਾਂ ਭਜਾਤਾ। ਅਜੇ ਤੱਕ ਮੇਰਾ ਪਲਾਟ ਇੱਥੇ ਖਾਲੀ ਹੋਇਆ ਪਿਆ ਜੀ। ਇਹਨਾਂ ਨੇ ਨਿਹੰਗਾਂ ਨੇ ਸਾਡਾ ਬਹੁਤ ਮੰਦੀ ਹਾਲਤ ਕੀਤੀ ਹੋਈ ਆ। ਜਿਹੜੇ ਆਸੇ ਪਾਸੇ ਕੋਈ ਵੀ ਬਗਲ ਦਾ ਗਰੀਬ ਬੰਦਾ, ਉਹਨੂੰ ਦਬਕਾ ਮਾਰ ਰਿਹਾ ਜੀ। ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੇ ਰਾਜ ਦੇ ਵਿੱਚ ਇਹ ਗੁੰਡੇ ਰਾਜ ਕਰ ਰਹੇ ਹਨ। ਤੁਸੀਂ ਸਰਕਾਰ ਤੁਹਾਡੀ ਸੁੱਤੀ ਹੋਈ ਆ, ਤੁਹਾਨੂੰ ਜਾਗਣਾ ਚਾਹੀਦਾ ਸਾਡੇ ਗਰੀਬਾਂ ਦੇ ਬਾਰੇ। ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਹੋਇਆ ਜੀ, ਹੁਣ ਤੁਸੀਂ ਕਿੱਥੇ ਬੈਠੇ ਹੋਏ ਆ ਜਾ ਕੇ? ਮੈਂ ਤੁਹਾਡੇ ਸਰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇਹਨਾਂ ਗੁੰਡਿਆਂ ਤੋਂ ਸਾਡਾ ਛੁਟਕਾਰਾ ਕੀਤਾ ਜਾਵੇ। ਵਾਹਿਗੁਰੂ ਜੀ।
ਸਰ, ਚਲਾਂਗ ਦੇ ਕੁਝ ਲੋਕਾਂ ਤੇ ਉਹਨਾਂ ਦੇ ਨਾਲ ਜਿਹੜਾ ਸਮਰਥਨ ਕਰ ਰਹੀਆਂ ਕਿਸਾਨ ਜਥੇਬੰਦੀਆਂ ਤੇ ਜਿਨ੍ਹਾਂ ਨੇ ਅੱਜ ਥਾਣੇ ਦਾ ਘਿਰਾਓ ਕੀਤਾ ਹੈ, ਧਰਨਾ ਲਾਇਆ ਥਾਣੇ ਦੇ ਅੰਦਰ ਆ ਕੇ, ਤੇ ਕੀ ਇਹਦਾ ਕਾਰਨ ਕੀ ਹੈ?
ਇਹਦੇ ਵਿੱਚ ਇੱਦਾਂ ਜੀ, ਇੱਕ ਤਾਂ ਥਾਣੇ ਦਾ ਘਿਰਾਓ ਤਾਂ ਚਲੋ ਨਹੀਂ ਇਹਨੂੰ ਕਹਿ ਸਕਦੇ ਆਪਾਂ, ਚਲੋ ਆਏ ਨੇ ਸਾਡੇ ਕੋਲ। ਇਹ ਇੱਕ ਪਲੋਟ ਦਾ ਐਕਚੁਅਲੀ ਇਹਨਾਂ ਦਾ ਆਪਸ ਵਿੱਚ ਕੋਈ ਦੋ ਧਿਰਾਂ ਦਾ ਮਾਲਕੀ ਨੂੰ ਲੈ ਕੇ ਹੈਗਾ ਜੀ, ਕੰਪਲੇਂਟ ਸੀਗੀ। ਤੋਂ ਅਸੀਂ ਇਹਨਾਂ ਨੂੰ ਦੱਸ ਦਿੱਤਾ ਜੀ ਤੁਹਾਡਾ ਜੋ ਕੋਰਟ ਮੈਟਰ ਜਾਂ ਜੋ ਮਾਲ ਵਿਭਾਗ ਦੇ ਕੋਲ ਬਣਦੀ ਇਹਨਾਂ ਦੀ ਜੋ ਬਾਕੀ ਇਹ ਪ੍ਰੀਵੈਂਟਿਵ ਦੇ ਵਿੱਚ ਅਸੀਂ ਜ਼ਰੂਰ ਇਸ ਗੱਲ ਦਾ ਲਾਅ ਐਂਡ ਆਰਡਰ ਵਾਸਤੇ ਕੋਈ ਕੱਲ੍ਹ ਨੂੰ ਕੋਈ ਲੜਾਈ ਝਗੜਾ ਨਾ ਹੋਵੇ, ਉਹ ਅਸੀਂ ਬਿਲਕੁਲ ਐਕਸ਼ਨ ਉਸ ਹਿਸਾਬ ਨਾਲ ਕਰਾਂਗੇ ਜੀ।